ਸੋ ਦੇਖ ਸਕਦੇ ਹੋ ਇਹ ਘੰਟਾ ਘਰ ਹੀ ਕਾਫੀ ਮਸ਼ਹੂਰ ਹੈ।
साढ़े तीन सौ लगा देंगे, बोलो।
ਸੋ ਜੀ ਇਸ ਜਗ੍ਹਾ ਤੇ ਤੁਹਾਨੂੰ ਦੋ ਸੌ ਪੰਜਾਹ ਰੁਪਏ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਹੋਰ ਉੱਪਰ ਵਧੀਆ ਤੋਂ ਵਧੀਆ ਕੁਆਲਿਟੀ ਤੁਹਾਨੂੰ ਉੱਥੋਂ ਸੂਟ ਮਿਲ ਜਾਏਗਾ। ਚੌੜਾ ਬਾਜ਼ਾਰ ਘੰਟਾ ਘਰ ਦੀ ਮਾਰਕੀਟ ਦਾ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ।
ਇਹ ਦੇਖੋ ਜੀ, ਪੰਦਰਾਂ ਪੰਦਰਾਂ ਸੌ ਦੇ ਸੂਟ ਲਾਏ, ਸਾਢੇ ਅੱਠ ਅੱਠ ਸੌ ਰੁਪਏ ਲਾਏ ਆ।
ਸਾਢੇ ਅੱਠ ਸੌ ਰੁਪਏ।
ਹਾਂ ਜੀ, ਪੰਦਰਾਂ ਸੌ ਦੇ ਸੂਟ ਸਾਢੇ ਅੱਠ ਸੌ ਰੁਪਏ।
ਜਾਣਗੀਆਂ ਦੋ ਦੋ ਸੌ ਰੁਪਏ ਦੀਆਂ ਹੈਗੀਆਂ ਵੱਡੇ ਭਾਈ, ਇਹ ਦੋ ਸੌ ਰੁਪਏ ਦੀਆਂ। ਜਿੰਨੇ ਹਲਕੀ ਕੁਆਲਿਟੀ ਲੈਣੀ ਆ, ਜੇ ਤਾਂ ਵਧੀਆ ਲੈਣੀ ਆ ਫਿਰ ਆਹ ਚੀਜ਼ ਹੈਗੀ ਆ, ਜਿੱਦਾਂ ਮਰਜ਼ੀ ਹੰਡਾ ਲਓ, ਕੱਪੜੇ ਵੱਲੋਂ ਲਾਂਭਾ ਨਹੀਂ ਹੈਗਾ ਬਿਲਕੁਲ ਵੀ। ਵੀ ਸ਼ੇਪ ਲੈਣੀ ਆ, ਵੀ ਸ਼ੇਪ ਦੇ ਵੀ ਤੁਹਾਨੂੰ ਘੱਟੋ ਘੱਟ ਅੱਠ ਦਸ ਕਲਰ ਮਿਲ ਜਾਣਗੇ। ਆਹ ਪੈਟਰਨ ਆਏਗਾ।
ਪੂਰੇ ਫੁੱਲ ਹੈਵੀ ਵਿੱਚ ਆਊਗੀ।
ਉਮੀਦ ਕਰਦਾ ਇਸ ਵੀਡੀਓ ਨੂੰ ਵੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋਗੇ। ਸੋ ਵੀਡੀਓ ਨੂੰ ਅੱਗੇ ਵਧਾ ਕੇ ਨਾ ਦੇਖੋ, ਵੀਡੀਓ ਨੂੰ ਲਾਸਟ ਤੱਕ ਦੇਖੋ। ਜੇ ਵੀਡੀਓ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। ਚੈਨਲ ਤੇ ਜੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਦੇਖੋ ਲੁਧਿਆਣਾ ਚੌੜਾ ਬਾਜ਼ਾਰ ਘੰਟਾ ਘਰ ਸੰਡੇ ਸੇਲ ਦੀ ਮਾਰਕੀਟ ਦਾ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ, ਰਾਮ ਰਾਮ, ਜੈ ਮਾਤਾ ਦੀ, ਆਦਾਬ। ਸਵਾਗਤ ਹੈ ਫਿਰ ਤੋਂ ਤੁਹਾਡਾ ਸਾਰਿਆਂ ਦਾ ਇੱਕ ਨਏ ਬਲੌਗ ਦੇ ਵਿੱਚ, ਅੱਜ ਦੇ ਨਏ ਵੀਡੀਓ ਦੇ ਵਿੱਚ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਦੇਖੋ ਜੀ, ਵਧੀਆ ਹੀ ਹੋਣਾ ਚਾਹੀਦਾ, ਜ਼ਿੰਦਗੀ ਚਾਰ ਦਿਨਾਂ ਦਾ ਕੋਈ ਪਤਾ ਨਹੀਂ ਜ਼ਿੰਦਗੀ ਤੋਂ ਕਦੇ ਉਡਾਰੀ ਮਾਰ ਜਾਣਾ, ਠੀਕ ਹੈ ਜੀ। ਤੇ ਸਦਾ ਹੱਸਦੇ ਰਹੋ ਤੇ ਸਦਾ ਬਸਦੇ ਰਹੋ, ਮੇਰੀ ਇੰਨੀ ਅਰਦਾਸ ਹੈ ਉਸ ਮਾਲਕ ਦੇ ਅੱਗੇ। ਸੋ ਅੱਜ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ ਮੰਡੀ ਅਹਿਮਦਗੜ੍ਹ ਸ਼ਹਿਰ ਤੋਂ, ਜੋ ਕਿ ਮੰਡੀ ਅਹਿਮਦਗੜ੍ਹ ਸ਼ਹਿਰ ਕਾਫੀ ਮਸ਼ਹੂਰ ਹੈ, ਜਿੱਥੇ ਲੱਗਦਾ ਹੈ ਛਪਾਰ ਦਾ ਮੇਲਾ। ਆਪਣਾ ਹੋਮ ਟਾਊਨ ਵੀ ਹੈ ਮੰਡੀ ਅਹਿਮਦਗੜ੍ਹ ਸ਼ਹਿਰ। ਤੇ ਆਪਾਂ ਇਸ ਟਾਈਮ ਖੜੇ ਹਾਂ ਅਹਿਮਦਗੜ੍ਹ ਦੇ ਰੇਲਵੇ ਸਟੇਸ਼ਨ ਤੇ। ਤੇ ਟਾਈਮ ਦੀ ਗੱਲ ਕੀਤੀ ਜਾਵੇ, ਟਾਈਮ ਹੋ ਚੁੱਕਿਆ ਹੈ ਜੀ ਦਸ ਵੱਜ ਕੇ ਪੰਜਾਹ ਮਿੰਟ ਹੋ ਚੁੱਕੇ ਆ। ਤੇ ਤੁਸੀਂ ਦੇਖ ਸਕਦੇ ਹੋ ਦਸ ਵੱਜ ਕੇ ਪੰਜਾਹ ਮਿੰਟ ਪੰਜਾਹ ਮਿੰਟ ਹੋ ਗਏ। ਤੇ ਅੱਜ ਨੌ ਫਰਵਰੀ ਦੋ ਹਜ਼ਾਰ ਪੱਚੀ ਦੀ ਵੀਡੀਓ ਦਿਖਾਉਣ ਲੱਗੇ ਆ ਲੁਧਿਆਣਾ ਚੌੜਾ ਬਾਜ਼ਾਰ ਘੰਟਾ ਘਰ ਸੰਡੇ ਸੇਲ ਦੀ ਮਾਰਕੀਟ ਦਾ ਵੀਡੀਓ। ਕੀ ਰੇਟ ਤੇ ਕੀ ਕੁਝ ਮਿਲਦਾ ਹੈ ਸਾਰਾ ਤੁਸੀਂ ਇਸ ਵੀਡੀਓ ਦੇਖ ਸਕੋਗੇ। ਸੋ ਵੀਡੀਓ ਅਖੀਰ ਤੱਕ ਬਣੇ ਰਹੋ। ਚੈਨਲ ਤੇ ਨਏ ਹੋ ਤਾਂ ਚੈਨਲ Ram Sewak Gupta ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਤੇ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਸਪੋਰਟ ਦਿਖਾਇਆ, ਮੈਂ ਦਿਲੋਂ ਤੁਹਾਡਾ ਧੰਨਵਾਦ ਕਰਦਾ ਹਾਂ ਜੋ ਸਪੋਰਟ ਕਰਦੇ ਹਨ। ਸੋ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਆਪਣਾ ਪਿਆਰ ਤੇ ਸਪੋਰਟ ਦਿਖਾਉਣਾ। ਲੁਧਿਆਣਾ ਚੌੜਾ ਬਾਜ਼ਾਰ ਘੰਟਾ ਘਰ ਦੇ ਵਿੱਚ ਕੀ ਕੁਝ ਮਿਲਦਾ ਹੈ ਸਾਰਾ ਤੁਹਾਨੂੰ ਇਸ ਵੀਡੀਓ ਦਿਖਾਵਾਂਗੇ। ਸੋ ਵੀਡੀਓ ਨੂੰ ਸਕਿਪ ਨਾ ਕਰੋ, ਵੀਡੀਓ ਅੱਗੇ ਵਧਾ ਕੇ ਨਾ ਦੇਖੋ। ਤੇ ਚੱਲਦੇ ਹਾਂ ਲੁਧਿਆਣੇ ਘੰਟਾ ਘਰ ਚੌੜਾ ਬਾਜ਼ਾਰ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਇਹ ਸੰਡੇ ਸੇਲ ਦੀ ਮਾਰਕੀਟ ਦਾ ਵੀਡੀਓ। ਸੋ ਚੱਲਦੇ ਹਾਂ। ਸੋ ਫਾਈਨਲੀ ਆ ਗਈ ਟ੍ਰੇਨ ਆਪਣੀ ਅਹਿਮਦਗੜ੍ਹ, ਠੀਕ ਹੈ ਜੀ, ਗਿਆਰਾਂ ਜ਼ੀਰੋ ਸਤਵੰਜਾ ਅੰਮ੍ਰਿਤਸਰ ਸੁਪਰ ਫਾਸਟ ਐਕਸਪ੍ਰੈਸ, ਜਿਹਦੇ ਜਰਨਲ ਡੱਬੇ ਜੀ ਸਭ ਤੋਂ ਪਿੱਛੇ ਹੁੰਦੇ ਆ। ਤੇ ਆਪਾਂ ਤੇ ਆਪਾਂ ਬਹਿੰਦੇ ਆ ਜੀ ਸਭ ਤੋਂ ਪਿੱਛੇ ਜਰਨਲ ਡੱਬੇ ਦੇ ਵਿੱਚ ਤੇ ਚੱਲਦੇ ਆ ਲੁਧਿਆਣੇ।
ਇਧਰ ਏਸੀ ਡੱਬਾ ਆ ਗਿਆ ਜੀ, ਠੀਕ ਆ। ਤੇ ਇੱਕ ਨੰਬਰ ਪਲੇਟਫਾਰਮ ਤੇ ਟ੍ਰੇਨ ਆ ਚੁੱਕਿਆ ਹੈ ਤੇ ਤੁਸੀਂ ਤੁਸੀਂ ਦੇਖ ਸਕਦੇ ਹੋ। ਤੇ ਬਹਿਨੇ ਆ ਜੀ, ਆਪਾਂ ਨੂੰ ਪਿੱਛੇ ਜਾਣਾ ਪੈਣਾ, ਸਭ ਤੋਂ ਪਿੱਛੇ। ਸੋ ਜੀ ਫਾਈਨਲੀ ਆਪਣੀ ਟ੍ਰੇਨ ਅਹਿਮਦਗੜ੍ਹ ਤੋਂ ਡਿਸਪੈਚ ਹੋ ਰਹੀ ਆ ਲੁਧਿਆਣੇ ਲਈ, ਠੀਕ ਹੈ ਜੀ। ਤੇ ਦੇਖ ਸਕਦੇ ਹੋ। ਤੇ ਫਾਈਨਲੀ ਆਪਾਂ ਬੈਠ ਚੁੱਕੇ ਆ। ਸੋ ਇਹ ਹੈ ਜੀ ਅਹਿਮਦਗੜ੍ਹ ਰੇਲਵੇ ਸਟੇਸ਼ਨ, ਜਿੱਥੇ ਲੱਗਦਾ ਹੈ ਪੰਜਾਬ ਦਾ ਸਭ ਤੋਂ ਮਸ਼ਹੂਰ ਛਪਾਰ ਦਾ ਮੇਲਾ, ਜੋ ਕਿ ਵਰਲਡ ਫੇਮਸ ਮੇਲਾ ਲੱਗਦਾ ਹੈ, ਇਸੇ ਜਗ੍ਹਾ ਤੇ ਲੱਗਦਾ ਹੈ ਮੇਲਾ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਮਿਲਦੇ ਹਾਂ ਲੁਧਿਆਣੇ ਦੇ ਵਿੱਚ। ਤੇ ਹੁਣ ਟ੍ਰੇਨ ਆਪਣੀ ਇੱਕ ਨੰਬਰ ਪਲੇਟਫਾਰਮ ਤੋਂ ਰਵਾਨਾ ਹੋ ਚੁੱਕੀ ਹੈ, ਗਿਆਰਾਂ ਜ਼ੀਰੋ ਸਤਵੰਜਾ ਅੰਮ੍ਰਿਤਸਰ ਸੁਪਰ ਫਾਸਟ ਐਕਸਪ੍ਰੈਸ ਤੇ ਚੱਲਦੇ ਹਾਂ। ਸੋ ਦੇਖ ਸਕਦੇ ਹੋ ਨਾ, ਇਹੋ ਜਿਹਾ ਕੁਛ ਨਜ਼ਾਰਾ ਹੈ। ਤੇ ਆਹ ਦੇਖ ਸਕਦੇ ਹੋ ਗੰਦ ਪਾਇਆ ਹੋਇਆ ਪੂਰਾ ਦਾ ਪੂਰਾ। ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਤੁਹਾਨੂੰ ਲੁਧਿਆਣੇ ਦੇ ਵਿੱਚ। ਫਾਈਨਲੀ ਜੀ ਪਹੁੰਚ ਗਏ ਗਿੱਲ, ਅਹਿਮਦਗੜ੍ਹ ਤੋਂ ਸਿੱਧਾ ਪਹੁੰਚ ਗਏ ਗਿੱਲ, ਗਿੱਲ ਤੋਂ ਬਾਅਦ ਲੁਧਿਆਣਾ ਦੇਖ ਸਕਦੇ ਹੋ। ਤੇ ਕੰਮ ਦੇਖ ਸਕਦੇ ਹੋ, ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ, ਡਬਲ ਲਾਈਨ ਦਾ ਕੰਮ, ਸਾਰਾ ਨਕਸ਼ਾ ਹੀ ਚੇਂਜ ਕਰਤਾ ਇਹਨਾਂ ਨੇ।
यहाँ पे देख नहीं रहे हो कितनी लाइनें पड़ी हैं।
ਸੋ ਜੀ ਫਾਈਨਲੀ ਆਪਾਂ ਪਹੁੰਚ ਗਏ ਹਾਂ ਅਹਿਮਦਗੜ੍ਹ ਤੋਂ ਲੁਧਿਆਣਾ। ਤੇ ਅਹਿਮਦਗੜ੍ਹ ਤੋਂ ਲੁਧਿਆਣਾ ਦੂਰੀ ਹੈ ਜੀ ਛੱਬੀ ਕਿਲੋਮੀਟਰ ਦੂਰ ਅਹਿਮਦਗੜ੍ਹ ਤੋਂ ਲੁਧਿਆਣਾ। ਤੇ ਦੇਖ ਸਕਦੇ ਹੋ ਲੁਧਿਆਣਾ ਰੇਲਵੇ ਸਟੇਸ਼ਨ ਦਾ ਕੁਛ ਇਹੋ ਜਿਹਾ ਨਜ਼ਾਰਾ ਹੈ।
ਸੋ ਉਹ ਜੀ ਰੇ ਲੁਧਿਆਣਾ ਰੇਲਵੇ ਸਟੇਸ਼ਨ। ਸੋ ਜੀ ਫਾਈਨਲੀ ਆਪਾਂ ਪਹੁੰਚ ਗਏ ਹਾਂ ਲੁਧਿਆਣਾ ਰੇਲਵੇ ਸਟੇਸ਼ਨ ਤੇ।
ਪੰਜਾਹ ਰੁਪਏ ਦੀਆਂ ਦੋ ਪਾ ਲਓ, ਪੰਜਾਹ ਰੁਪਏ ਦੀਆਂ ਦੋ ਕੋਟੀਆਂ, ਪੰਜਾਹ ਰੁਪਏ ਦੀਆਂ ਦੋ। ਲੇਡੀਜ਼ ਕੋਟੀਆਂ, ਲੇਡੀਜ਼ ਕੁੜਤੇ ਕੋਟੀਆਂ ਪਾਓ, ਜੈਂਟਸ ਕੋਟੀ, ਬੱਚੇ ਦੀ ਕੋਟੀਆਂ ਪਾਓ, ਪਜਾਮੇ ਪਾਓ, ਪੈਂਟਾਂ ਪਾਓ।
ਲੋ ਜੀ, ਤੁਹਾਨੂੰ ਮਿਲ ਜਾਣਗੇ ਪੰਜਾਹ ਰੁਪਏ ਦੇ ਦੋ।
ਪੰਜਾਹ ਰੁਪਏ ਦੀਆਂ ਦੋ, ਪੰਜਾਹ ਰੁਪਏ ਦੀਆਂ ਦੋ।
ਸੋ ਜੀ ਫਾਈਨਲੀ ਆਪਾਂ ਪਹੁੰਚ ਗਏ ਹਾਂ ਅਹਿਮਦਗੜ੍ਹ ਸ਼ਹਿਰ ਤੋਂ ਲੁਧਿਆਣਾ ਘੰਟਾ ਘਰ। ਪਿੱਛੇ ਦੇਖ ਸਕਦੇ ਹੋ ਜੀ ਘੰਟਾ ਘਰ, ਤੇ ਇੱਥੇ ਲੱਗਦਾ ਹੈ ਸੰਡੇ ਨੂੰ ਕਾਫੀ ਮਸ਼ਹੂਰ ਸੇਲ, ਜੋ ਕਿ ਚੌੜਾ ਬਾਜ਼ਾਰ ਘੰਟਾ ਘਰ ਸੇਲ ਸੰਡੇ ਸੇਲ ਦੇ ਨਾਂ ਤੇ ਜਿਹੜਾ ਮਸ਼ਹੂਰ ਸੇਲ ਹੈ। ਵੈਸੇ ਤਾਂ ਸੇਲ ਜੀ ਲੱਗਿਆ ਹੀ ਰਹਿੰਦਾ ਹੈ, ਪਰ ਹੁਣ ਤੁਹਾਨੂੰ ਦਿਖਾਵਾਂਗੇ ਸੰਡੇ ਸੇਲ ਦਾ ਮਸ਼ਹੂਰ ਘੰਟਾ ਘਰ ਚੌੜਾ ਬਾਜ਼ਾਰ ਦੀ ਸਾਰੀ ਮਾਰਕੀਟ। ਸੋ ਵੀਡੀਓ ਨੂੰ ਸਕਿਪ ਨਾ ਕਰੋ। ਸੋ ਚੱਲਦੇ ਹਾਂ ਚੌੜਾ ਬਾਜ਼ਾਰ ਕੰਨੀ। ਸੋ ਦੇਖ ਸਕਦੇ ਹੋ ਇਹ ਘੰਟਾ ਘਰ ਹੀ ਕਾਫੀ ਮਸ਼ਹੂਰ ਹੈ ਤੇ ਪੰਜਾਬ ਸਟੇਟ ਦੁਆਰਾ ਤੁਹਾਨੂੰ ਇੱਧਰ ਲਾਟਰੀਆਂ ਹੀ ਲਾਟਰੀ ਮਿਲ ਜਾਏਗਾ। ਤੇ ਘੰਟਾ ਘਰ ਹੀ ਸਾਰਾ ਘੰਟਾ ਘਰ ਜੀ। ਘੰਟਾ ਘਰ ਦੇ ਇੱਧਰ ਸਾਈਡ ਤੇ ਚੌੜਾ ਬਾਜ਼ਾਰ ਹੈ, ਜਿੱਥੇ ਲੱਗਦਾ ਹੈ ਸੰਡੇ ਨੂੰ ਕਾਫੀ ਮਸ਼ਹੂਰ ਸੇਲ। ਤੇ ਤੁਸੀਂ ਦੇਖ ਸਕਦੇ ਹੋ ਬੜੀ ਦੂਰ ਦੂਰ ਜਿਹੜੇ ਲੋਕ ਨੇ ਇਹ ਪਹੁੰਚਦੇ ਨੇ। ਤੁਹਾਨੂੰ ਘੰਟਾ ਘਰ ਦੇ ਸਾਹਮਣੇ ਵੀ ਐਸਾ ਸੇਲ ਦੇਖਣ ਨੂੰ ਮਿਲ ਜਾਏਗਾ, ਦੋ ਸੌ ਰੁਪਏ ਦੀ ਸ਼ਰਟਾਂ ਮਿਲ ਜਾਣਗੀਆਂ ਨਾ। ਤੇ ਆਪਾਂ ਮੇਨ ਤੁਹਾਨੂੰ ਦਿਖਾਵਾਂਗੇ ਚੌੜਾ ਬਾਜ਼ਾਰ ਦੀ ਮਾਰਕੀਟ। ਤੇ ਇੱਧਰ ਚੌੜਾ ਬਾਜ਼ਾਰ ਹੈ ਜੀ, ਚੌੜਾ ਬਾਜ਼ਾਰ ਸੰਡੇ ਸੇਲ ਦੀ ਮਾਰਕੀਟ ਤੁਹਾਨੂੰ ਦਿਖਾਵਾਂ। ਲੋ ਜੀ, ਸੰਡੇ ਸੇਲ ਦੀ ਮਾਰਕੀਟ ਦੇਖੋ ਜੀ, ਵੀਡੀਓ ਸੰਡੇ ਸੇਲ ਦੀ ਮਾਰਕੀਟ ਦਾ ਵੀਡੀਓ। ਸੋ ਫਾਈਨਲੀ ਆਪਾਂ ਪਹੁੰਚ ਗਏ ਹਾਂ ਘੰਟਾ ਘਰ, ਜਾਂ ਕਿ ਪਿੱਛੇ ਤੁਸੀਂ ਦੇਖ ਸਕਦੇ ਹੋ ਘੰਟਾ ਘਰ ਚੌੜਾ ਬਾਜ਼ਾਰ। ਤੇ ਇੱਥੇ ਲੱਗਦਾ ਹੈ ਪੰਜਾਬ ਦਾ ਸਭ ਤੋਂ ਮਸ਼ਹੂਰ ਘੰਟਾ ਘਰ ਚੌੜਾ ਬਾਜ਼ਾਰ ਦੀ ਮਾਰਕੀਟ। ਤੇ ਸੰਡੇ ਸੇਲ ਕਾਫੀ ਮਸ਼ਹੂਰ ਸੇਲ ਹੈ, ਜੋ ਕਿ ਸੜਕਾਂ ਪੂਰੀਆਂ ਤੁਸੀਂ ਦੇਖ ਸਕਦੇ ਹੋ, ਸੜਕਾਂ ਭਰੀਆਂ ਪਈਆਂ ਨੇ। ਸੇਲ ਹੀ ਸੇਲ ਦੇਖਣ ਨੂੰ ਮਿਲ ਜਾਏਗਾ। ਰਸ਼ ਦੇਖੋ ਜੀ, ਰਸ਼ ਕਿੰਨਾ। ਇੱਥੇ ਤੁਹਾਨੂੰ ਮਿਲ ਜਾਣਗੇ ਪੈਂਟ ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ, ਤੁਹਾਨੂੰ ਇਹੋ ਜਿਹੇ ਪੈਂਟ ਮਿਲ ਜਾਣਗੇ, ਫੋਰਮਲ ਪੈਂਟ, ਠੀਕ ਹੈ ਜੀ। ਤੇ ਸ਼ਰਟਾਂ ਮਿਲ ਜਾਣਗੀਆਂ ਤੁਹਾਨੂੰ, ਸ਼ਰਟ ਤੇ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਸ਼ਰਟ, ਜਿਹੜਾ ਮਰਜ਼ੀ ਸ਼ਰਟ ਲਓ, ਠੀਕ ਆ। ਕੁਆਲਿਟੀ ਦੇਖੋ ਜੀ, ਕੋਟਨ ਦੇ ਵਿੱਚ ਮਿਲੇਗਾ। ਇੱਥੇ ਤੁਹਾਨੂੰ ਲਹਿੰਗੇ ਸੂਟ ਭੈਣਾਂ ਵਾਸਤੇ ਮਿਲ ਜਾਣਗੇ, ਠੀਕ ਹੈ ਜੀ। ਤੇ ਇਧਰ ਚਲੇ ਜਾਏਗਾ ਜੀ ਅਕਾਲ ਮਾਰਕੀਟ ਕੰਨੀ। ਤੇ ਆਪਾਂ ਘੰਟਾ ਘਰ ਚੌੜਾ ਬਾਜ਼ਾਰ ਦੀ ਮਾਰਕੀਟ ਸਾਰਾ ਤੁਹਾਨੂੰ ਦਿਖਾ ਰਹੇ ਹਾਂ, ਘੁਮਾ ਰਹੇ ਹਾਂ।
ਦੇਖ ਲਓ, ਤੀਹ ਰੁਪਏ ਸੇਲ ਆ, ਤੀਹ ਰੁਪਏ।
ਲਓ ਜੀ, ਚੈੱਕ ਕਰੋ, ਇਹੋ ਜੀ ਮਾਰਕੀਟ ਹੈ। ਲੋ ਜੀ, ਰਸ਼ ਬਹੁਤ ਜ਼ਿਆਦਾ ਹੈ ਘੰਟਾ ਘਰ ਦੇ ਸਾਹਮਣੇ। ਸੰਡੇ ਸੇਲ ਕਾਫੀ ਮਸ਼ਹੂਰ ਹੈ, ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਪਹੁੰਚਦੇ ਨੇ। ਸੇਲ ਦਾ ਮਾਰਕੀਟ ਦਾ ਪੂਰਾ ਪੂਰਾ ਫਾਇਦਾ ਚੱਕਦੇ ਨੇ। ਲਓ ਜੀ, ਮੇਲਾ ਮੇਲਾ ਸੰਡੇ ਸੇਲ ਦਾ ਮੇਲਾ। ਇੱਧਰ ਤੁਹਾਨੂੰ ਮਿਲ ਜਾਏਗਾ ਕੋਟੀਆਂ, ਇਹੋ ਜਿਹੇ ਇਹੋ ਜਿਹੇ ਤੁਹਾਨੂੰ ਮਿਲ ਜਾਣਗੇ ਪੀਸ ਹਨਾ, ਦੋ ਦੋ ਸੌ ਦੇ, ਢਾਈ ਢਾਈ ਸੌ ਦੇ ਤੁਹਾਨੂੰ ਤੁਹਾਨੂੰ ਮਿਲ ਜਾਣਗੇ ਉਰੋਂ।
ਆਓ ਆਓ, ਸੇਲ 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 ਆ ਜੀ।
ਕਿੰਨੇ ਦਾ ਵੀਰੇ?
ਢਾਈ ਸੌ, ਢਾਈ ਸੌ।
ਢਾਈ ਸੌ ਰੁਪਏ।
ਦੋ ਸੌ ਰੁਪਏ ਵੀਰੇ।
ਦੋ ਸੌ ਰੁਪਏ ਦਾ ਮਿਲ ਜਾਏਗਾ ਪੈਂਟ, ਢਾਈ ਸੌ ਰੁਪਏ ਦਾ ਮਿਲ ਜਾਏਗਾ ਕੋਟੀਆਂ। ਕਿੱਥੇ ਆਉਣਾ ਪੈਣਾ?
ਚੌੜਾ ਬਾਜ਼ਾਰ ਵੀਰੇ।
ਚੌੜਾ ਬਾਜ਼ਾਰ।
ਆਓ ਜੀ, ਆਓ ਭਾਜੀ, ਆ ਜਾਓ।
ਲੋ ਜੀ, ਤਿੰਨ ਸੌ ਪੰਜਾਹ ਰੁਪਏ ਦਾ ਮਿਲ ਜਾਏਗਾ ਤੁਹਾਨੂੰ, ਇਹੋ ਜਿਹੇ ਸੂਟ ਮਿਲ ਜਾਣਗੇ ਤਿੰਨ ਸੌ ਪੰਜਾਹ ਰੁਪਏ ਦਾ ਓਨਲੀ, ਜਿਹੜਾ ਮਰਜ਼ੀ ਸੂਟ ਲਓ। ਤੇ ਰੰਗ ਦੇਖ ਸਕਦੇ ਹੋ, ਰੰਗ ਇੱਕ ਤੋਂ ਇੱਕ ਰੰਗ ਤੁਹਾਨੂੰ ਮਿਲ ਜਾਏਗਾ, ਠੀਕ ਆ, ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਲਓ ਜੀ, ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਉਧਰ ਸੇਲ ਹੀ ਸੇਲ ਮਿਲ ਜਾਏਗਾ, ਠੀਕ ਆ। ਤੇ ਦੋ ਸੌ ਢਾਈ ਸੌ ਰੁਪਏ ਦੀ ਰੇਂਜ ਤੱਕ ਕੁਛ ਵੀ ਤੁਸੀਂ ਉਰੇ ਲੈ ਸਕਦੇ ਹੋ।
ਆਜੋ ਆਜੋ, ਬੂਟ ਬੈਲੀਆ, ਸੈਂਡਲਾਂ, ਚੱਪਲਾਂ ਆਇਓ।
ਲਓ ਜੀ, ਇਹੋ ਜਿਹੇ ਤੁਹਾਨੂੰ ਸ਼ਰਟ ਮਿਲ ਜਾਣਗੇ, ਚਿੱਟੇ ਰੰਗ ਦਾ ਸ਼ਰਟ ਲੈ ਲਓ ਨਾ, ਚਾਹੇ ਇਹੋ ਜਿਹਾ ਸ਼ਰਟ। ਕੀ ਰੇਟ ਆ ਵੀਰੇ ਇਹਨਾਂ ਦਾ? ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਤੁਹਾਨੂੰ, ਠੀਕ ਆ, ਜਿਹੜਾ ਮਰਜ਼ੀ ਲਓ।
ਵਾਈਟ ਸ਼ਰਟ ਦੋ ਸੌ, ਵਾਈਟ ਸ਼ਰਟ ਦੋ ਸੌ, ਵਾਈਟ ਸ਼ਰਟ ਦੋ ਸੌ।
ਲਓ ਜੀ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਇਹੋ ਜਿਹੀ ਸ਼ਰਟਾਂ ਤੁਹਾਨੂੰ ਮਿਲ ਜਾਣਗੀਆਂ। ਇੱਧਰ ਵੀ ਸੇਲ ਲੱਗਿਆ ਹੋਇਆ, ਇੱਧਰ ਵੀ ਸੇਲ ਲੱਗਿਆ। ਬਾਕੀ ਤੁਸੀਂ ਦੇਖ ਸਕਦੇ ਹੋ ਨਾ ਮਾਰਕੀਟ ਤੇ ਤੁਹਾਨੂੰ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ। ਇਹੋ ਜਿਹੇ ਸੈਂਡਲ ਮਿਲ ਜਾਣਗੇ ਤੁਹਾਨੂੰ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ, ਲੇਡੀਜ਼ ਭੈਣਾਂ ਵਾਸਤੇ ਨਾ ਮਾਤਰ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ। ਕਿੰਨੇ ਦਾ ਵੀਰੇ? ਦੋ ਸੌ ਜੀ। ਦੋ ਸੌ ਰੁਪਏ ਦਾ ਮਿਲ ਜਾਏਗਾ। ਲਓ ਜੀ, ਲਓ ਜੀ ਚੈੱਕ ਕਰੋ। ਹੋਰ ਜੀ, ਹੋਰ ਵਧੀਆ ਵਧੀਆ ਵਧੀਆ। ਲਓ ਜੀ ਹੁਣ ਆਪਾਂ ਇੱਕ ਇਹੋ ਜਿਹੀ ਦੁਕਾਨ ਦੇ ਵਿੱਚ ਆਏ ਹਾਂ ਜਿੱਥੇ ਤੁਹਾਨੂੰ ਬਹੁਤ ਹੀ ਜਾਇਜ਼ ਰੇਟਾਂ ਤੇ, ਹੋਲਸੇਲ ਰੇਟਾਂ ਤੇ ਹੈ ਨਾ ਕੱਪੜੇ, ਪੈਂਟ, ਸ਼ਰਟਾਂ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਤੁਹਾਨੂੰ ਮਿਲ ਜਾਏਗਾ। ਇੱਕ ਭੈਣ ਦਾ ਕਮੈਂਟ ਆਇਆ ਸੀਗਾ ਕਿ ਇਹਨਾਂ ਦੀ ਵੀਡੀਓ ਦਿਖਾਓ, ਸੋ ਆਪਾਂ ਇਹਨਾਂ ਦੀ ਸ਼ਾਪ ਤੇ ਪਹੁੰਚੇ ਹਾਂ। ਇਹੋ ਜਿਹੀ ਪੈਂਟ ਹੈ ਨਾ, ਪਹਿਲਾਂ ਵੀਡੀਓ ਆਪਾਂ ਪਾ ਚੁੱਕੇ ਹਾਂ ਇਹਨਾਂ ਦੇ ਵੀਡੀਓ, ਤੁਸੀਂ ਦੇਖ ਸਕਦੇ ਹੋ ਨਾ। ਤੇ ਸ਼ਰਟਾਂ ਹੀ ਸ਼ਰਟਾਂ ਤੁਹਾਨੂੰ ਮਿਲ ਜਾਣਗੀਆਂ। ਤੇ ਪਹਿਲਾਂ ਜਿਹੜਾ ਰੇਟ ਆਪਾਂ ਕਿਹਾ ਸੀ ਤਿੰਨ ਸੌ ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਜਿਹੜਾ ਮਰਜ਼ੀ ਪੈਂਟ ਚੱਕੋ, ਜਿਹੜਾ ਮਰਜ਼ੀ ਪੈਂਟ ਤੁਸੀਂ ਲੈ ਸਕਦੇ ਹੋ ਤਿੰਨ ਸੌ ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਇਹੋ ਜਿਹੀ ਇਹੋ ਜਿਹੀ ਪੈਂਟ ਤੁਹਾਨੂੰ ਮਿਲ ਜਾਏਗਾ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਤੇ ਪਹਿਲਾਂ ਵੀ ਆਪਾਂ ਵੀਡੀਓ ਇਹਨਾਂ ਦਾ ਪਾ ਪਾਇਆ ਹੋਇਆ ਇਹਨਾਂ ਦਾ। ਤੇ ਲਓ ਜੀ ਇਹੋ ਜਿਹੀ ਕੋਟੀਆਂ ਤੁਹਾਨੂੰ ਮਿਲ ਜਾਏਗਾ ਚਾਰ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ, ਚਾਰ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਤੇ ਇਹੋ ਜਿਹੇ ਲਹਿੰਗੇ ਮਿਲ ਜਾਣਗੇ, ਠੀਕ ਆ। ਤੇ ਤੁਸੀਂ ਦੇਖ ਸਕਦੇ ਹੋ।
ਕਿਹੜੇ ਵਾਲਾ ਵੱਡੇ ਭਾਜੀ? ਇਹ ਵਾਲਾ ਜੀ, ਇਹ ਵਾਲਾ ਹੈਗਾ ਪੰਤਾਲੀ ਦੀ ਰੇਂਜ 'ਚ ਭਾਜੀ।
ਪੰਤਾਲੀ ਤੇ ਪੰਜਾਬੀ ਸੂਟ ਵੀ ਹੁੰਦੇ ਆਪਣੇ ਕੋਲ?
ਹਾਂਜੀ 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 ਇਹ ਦੇਖੋ ਜੀ, ਪੰਦਰਾਂ ਪੰਦਰਾਂ ਸੌ ਦੇ ਸੂਟ ਲਾਏ, ਸਾਢੇ ਅੱਠ ਅੱਠ ਸੌ ਰੁਪਏ ਲਾਏ ਆ।
ਪੰਜਾਬੀ ਸਾਢੇ ਅੱਠ ਸੌ ਰੁਪਏ ਦਾ।
ਹਾਂਜੀ, ਪੰਦਰਾਂ ਸੌ ਦੇ ਸੂਟ ਸਾਢੇ ਅੱਠ ਸੌ ਰੁਪਏ। ਕੋਈ ਦੇਣ ਲੈਣ ਲਈ, ਕੋਈ ਵਿਆਹ ਸ਼ਾਦੀ ਲਈ, ਕੋਈ ਦਾਜ ਬਰੀ ਲਈ ਸਾਰੇ ਸੂਟ ਹੁੰਦੇ ਆ ਆਪਣੇ ਕੋਲ। ਢਾਈ ਤਿੰਨ ਸੌ ਰੁਪਏ ਸਟਾਰਟਿੰਗ ਹੋ ਜਾਂਦੇ, ਕਹਿੰਦੇ ਉਹ ਦਿਖਾ ਦਿੰਦੇ, ਅੱਗੇ ਆ ਜਾਓ।
ਤੇ ਲੋਕੇਸ਼ਨ ਕਿੱਥੇ?
ਲੋਕੇਸ਼ਨ ਭਾਈ ਚੌੜਾ ਬਾਜ਼ਾਰ, ਬਾਟਾ ਸ਼ੋਰੂਮ ਦੇ ਸਾਹਮਣੇ।
ਤੇ ਇਹੋ ਜਿਹੇ ਸੂਟ ਤੁਹਾਨੂੰ
ਇਹ ਭਾਜੀ ਪੰਦਰਾਂ ਪੰਦਰਾਂ ਸੌ ਦੇ ਪੀਸ ਹੈਗੇ, ਸਾਢੇ ਅੱਠ ਅੱਠ ਸੌ ਰੁਪਏ ਲਾਏ ਆ ਸੂਟ।
ਸਾਢੇ ਅੱਠ ਸੌ ਰੁਪਏ ਦਾ,
ਹਾਂਜੀ
ਸਾਢੇ ਅੱਠ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ।
ਹਾਂਜੀ।
ਪੰਦਰਾਂ ਸੌ ਰੁਪਏ ਰੇਂਜ 'ਚ ਆ ਬਾਈ।
ਪੰਦਰਾਂ ਸੌ ਦੀ ਰੇਂਜ।
ਹਾਲੋ,
ਕੀ ਰੇਟ ਹੈ ਨਾ?
ਸੇਮ ਹੀ ਰੇਟ ਆ ਬਾਈ, ਪੰਦਰਾਂ ਸੌ 'ਚ
ਪੰਦਰਾਂ ਸੌ ਦੀ ਰੇਂਜ ਦੇ ਵਿੱਚ, ਪੰਦਰਾਂ ਸੌ। ਤੇ ਆਹ
ਆ ਬਾਈ। ਬ੍ਰਾਈਡਲ ਲਹਿੰਗੇ ਹੁੰਦੇ ਆ, ਆਹ ਦੇਖੋ, ਪੂਰੇ ਫੁੱਲ ਹੈਵੀ ਵਿੱਚ ਆਊਗੀ।
ਇਹਨਾਂ ਦਾ ਕੀ ਪ੍ਰਾਈਸ ਆ?
ਸਿਰਫ ਭਾਈ ਛੇ ਹਜ਼ਾਰ ਰੁਪਏ ਰੇਂਜ,
ਤੇ ਪੰਜਾਬੀ ਸੂਟ ਘੱਟ ਤੋਂ ਘੱਟ ਕਿੰਨੇ ਰੁਪਏ ਤੋਂ ਸ਼ੁਰੂ ਹੈ?
ਢਾਈ ਸੌ ਰੁਪਏ ਸ਼ੁਰੂ ਹੋ ਜਾਂਦਾ ਭਾਈ।
ਢਾਈ ਸੌ ਰੁਪਏ।
ਆ ਲਓ ਭਾਈ,
ਕਿੰਨੇ ਦਾ ਹੈ?
ਢਾਈ ਸੌ ਰੁਪਏ ਦਾ ਭਾਈ।
ਢਾਈ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹੋ ਜਿਹੇ ਸੂਟ ਮਿਲ ਜਾਣਗੇ।
ਆ ਲਓ ਭਾਈ, ਸਾਢੇ ਤਿੰਨ ਸੌ।
ਕਿੰਨੇ ਦਾ? ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ, ਨਾਲ ਦੁਪੱਟਾ ਵੀ ਹੋਏਗਾ।
ਹਾਂਜੀ ਹਾਂਜੀ, ਪੂਰਾ ਪੰਜ ਮੀਟਰ ਸੂਟ ਹੋਊਗਾ ਭਾਈ।
ਸੋ ਜੀ ਇਸ ਜਗ੍ਹਾ ਤੇ ਤੁਹਾਨੂੰ ਦੋ ਸੌ ਪੰਜਾਹ ਰੁਪਏ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਹੋਰ ਉੱਪਰ ਵਧੀਆ ਤੋਂ ਵਧੀਆ ਕੁਆਲਿਟੀ ਤੁਹਾਨੂੰ ਉੱਥੋਂ ਸੂਟ ਮਿਲ ਜਾਏਗਾ। ਚੌੜਾ ਬਾਜ਼ਾਰ ਘੰਟਾ ਘਰ ਦੀ ਮਾਰਕੀਟ ਦਾ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਲੋ ਜੀ, ਇਹੋ ਜਿਹੇ ਤੁਹਾਨੂੰ ਕੋਟੀਆਂ ਮਿਲ ਜਾਣਗੀਆਂ ਨਾ ਅੱਡ ਅੱਡ ਰੇਟ ਤੇ। ਵੀਰੇ ਕੀ ਰੇਟ ਹੈ ਇਹਨਾਂ ਦਾ?
ਸਾਢੇ ਤਿੰਨ ਸੌ ਵੱਡੇ ਭਾਜੀ।
ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਇਹ ਮਿਲ ਜਾਏਗਾ। ਤੇ ਇਹਦਾ ਕੀ ਰੇਟ ਹੈ ਜੀ?
ਇਹ ਸਾਰੀਆਂ ਸਾਢੇ ਤਿੰਨ ਤਿੰਨ ਸੌ ਵਾਲੀਆਂ ਭਾਜੀ ਸਾਰੇ। ਨਾਲੇ ਕੱਪੜਾ ਇਹ ਆ ਕਿ ਕੱਪੜਾ ਵੀ ਸੁਪੀਰੀਅਰ ਹੋਏਗਾ, ਨਾਲੇ ਕਲਰ ਚਾਰਟ ਕਲਰ ਚਾਰਟ ਆਣਗੇ, ਸਾਰੇ ਹੈਵੀ ਚ ਆਣਗੇ ਭਾਜੀ। ਤੇ ਜੇ ਅਗਰ ਨਾਰਮਲ ਲੈਣੀ ਹੈ, ਇੱਕ ਆਹ ਚੀਜ਼ਾਂ ਆਣਗੀਆਂ, ਦੋ ਦੋ ਸੌ ਰੁਪਏ ਦੀਆਂ ਹੈਗੀਆਂ ਵੱਡੇ ਭਾਜੀ।
ਦੋ ਸੌ ਰੁਪਏ ਦੀ ਰੇਂਜ।
ਇਹ ਦੋ ਸੌ ਰੁਪਏ ਦੀਆਂ। ਜਿੰਨੇ ਹਲਕੀ ਕੁਆਲਿਟੀ ਲੈਣੀ ਆ, ਜੇ ਤਾਂ ਵਧੀਆ ਲੈਣੀ ਆ ਫਿਰ ਆਹ ਚੀਜ਼ ਹੈਗੀ ਆ, ਜਿੱਦਾਂ ਮਰਜ਼ੀ ਹੰਡਾ ਲਓ, ਕੱਪੜੇ ਵੱਲੋਂ ਲਾਂਭਾ ਨਹੀਂ ਹੈਗਾ ਬਿਲਕੁਲ ਵੀ। ਨਾਲੇ ਆ ਤੁਸੀਂ ਭਾਵੇਂ ਦੇਖ ਲਓ ਨਿਗਾਹ ਮਾਰ ਕੇ। ਸਾਢੇ ਤਿੰਨ ਤਿੰਨ ਸੌ ਵੀਰੇ, ਜਿਹੜਾ ਮਰਜ਼ੀ ਲੈ ਲਓ। ਵੀ ਸ਼ੇਪ ਲੈਣੀ ਹੈ, ਵੀ ਸ਼ੇਪ ਦੇ ਵੀ ਤੁਹਾਨੂੰ ਘੱਟੋ ਘੱਟ ਅੱਠ ਦਸ ਕਲਰ ਮਿਲ ਜਾਣਗੇ। ਆਹ ਪੈਟਰਨ ਆਏਗਾ। ਜੇ ਕਿਸੇ ਨੇ ਮੇਰੇ ਵੀਰ ਨੇ ਬਟਨ ਵਾਲੀ ਲੈਣੀ ਹੈ, ਅੱਧਾ ਦੀਆਂ ਬਟਨ ਵਾਲੀਆਂ ਵੀ ਮਿਲ ਜੂਗੀਆਂ।
ਠੀਕ ਹੈ, ਕੀ ਰੇਟ ਹੈ?
ਸਾਰੀ ਵੀਰੇ ਸਾਢੇ ਤਿੰਨ ਤਿੰਨ ਸੌ ਕਰਤੀਆਂ, ਨਾਲੇ ਪਿਓਰ ਵੂਲਨ ਦੇ ਵਿੱਚ ਆ ਕੱਪੜਾ, ਦੇਖ ਲਓ ਤੁਸੀਂ।
ਤੇ ਵੀਰੇ ਸੂਟ ਹੋਣੇ ਕੋਲ ਹੁੰਦੇ ਨੇ ਸੂਟ?
ਸੂਟ ਵੀਰੇ ਇੱਕ ਤਾਂ ਵੈਲਵਟ ਦੇ ਹੈਗੇ ਆ, ਇਹ ਆਪਾਂ ਲਾਤੇ ਸਾਢੇ ਚਾਰ ਚਾਰ ਸੌ ਰੁਪਏ।
ਅੱਛਾ ਜੀ।
ਮਾਰਕੀਟ 'ਚ ਪੰਜ ਸੌ ਰੁਪਏ ਰੇਟ ਆ, ਆਪਾਂ ਸਾਢੇ ਚਾਰ ਚਾਰ ਸੌ ਇੱਕੋ ਰੇਟ ਲਾਤਾ ਹੋਇਆ। ਜੇ ਕਿਸੇ ਨੇ ਕਢਾਈਆਂ ਵਾਲੇ ਲੈਣੇ, ਹੈਵੀ ਦੁਪੱਟੇ ਵਾਲੇ ਲੈਣੇ ਆ, ਉਹਨਾਂ ਦੀ ਵੀ ਅਸੀਂ ਲੈਸ ਲਾਤੀ ਹੋਈ ਆ। ਸੋਲਾਂ ਸੋਲਾਂ ਸੌ ਰੁਪਏ ਦਾ ਜਿਹੜਾ ਮਰਜ਼ੀ ਸੂਟ ਚੱਕ ਲਓ ਵੈਲਵਟ ਦੇ ਸੂਟ ਦੇ। ਆਜੋ ਤੁਹਾਨੂੰ ਮੈਂ ਸੈਂਪਲ ਦਿਖਾ ਦਿੰਦਾ ਇੱਕ। ਜੇ ਕਿਸੇ ਮੇਰੀ ਭੈਣ ਨੇ ਲੈਣੇ, ਸੂਟ ਲੈਣੇ ਆ, ਇੱਕ ਆਹ ਚੀਜ਼ਾਂ ਆਣਗੀਆਂ, ਹੈਵੀ ਵਰਕ ਵਾਲੇ ਸੂਟ ਹੋਣਗੇ। ਜਿੱਦਾਂ ਕਿ ਆ ਸਟ੍ਰੇਟ ਕੁੜਤੀ ਆ ਜਾਊਗੀ, ਨਾਲ ਇਹਦੇ ਆ ਬਾਟਮ ਆ ਜਾਊਗਾ, ਨਾਲ ਇਹਦੇ ਹੈਵੀ ਦੁਪੱਟੇ ਵਾਲਾ ਸੂਟ ਆਏਗਾ। ਆਹ ਚੀਜ਼ ਹੋਏਗਾ, ਪੂਰਾ ਸ਼ੋਲ ਭਰਿਆ ਹੋਊਗਾ। ਸਤਾਰਾਂ ਸਤਾਰਾਂ ਸੌ ਰੁਪਏ ਲਾ ਦਾਂਗੇ ਸੂਟ ਹੋਲਸੇਲ ਰੇਟ 'ਚ।
ਤੇ ਸਸਤੇ ਤੋਂ ਸਸਤਾ ਸੂਟ ਜਿਵੇਂ ਕਿ ਦੋ ਸੌ, ਢਾਈ ਸੌ, ਤਿੰਨ ਸੌ ਰੁਪਏ ਤੱਕ ਦੇ ਵੇਚ ਰਹੇ ਨੇ।
ਦੋ ਢਾਈ ਸੌ ਉਹ ਤਾਂ ਫਿਰ ਭਾਜੀ ਕਾਟਨ ਦੇ ਸੂਟ ਆਣਗੇ ਆਪਣੇ ਕੋਲੋਂ।
ਠੀਕ ਹੈ ਜੀ।
ਜਿੱਦਾਂ ਕਿ ਇਹਨੇ ਕਾਟਨ ਦਾ ਸੂਟ ਲੈਣਾ, ਗਰਮੀਆਂ ਦਾ ਵੀ ਆ ਗਿਆ ਹੋਇਆ, ਸਾਢੇ ਤਿੰਨ ਸੌ ਰੁਪਏ ਦਾ ਪਲਾਜੋ ਸੂਟ ਪੂਰਾ।
ਸਾਢੇ ਤਿੰਨ ਸੌ ਦਾ,
ਸਟ੍ਰੇਟ ਕੁੜਤੀ ਆਊਗੀ, ਨਾਲ ਆ ਦੁਪੱਟਾ ਆਊਗਾ, ਨਾਲ ਆ ਪਜਾਮਾ ਆਊਗਾ। ਸਾਢੇ ਤਿੰਨ ਸੌ ਰੁਪਏ ਦਾ ਪੂਰਾ ਸੈੱਟ ਹੋਏਗਾ।
ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਤੁਹਾਨੂੰ।
ਹਾਂਜੀ, ਜੇ ਕਿਸੇ ਨੇ ਫਰੋਕ ਲੈਣੀ ਹੈ, ਇੱਕ ਆਹ ਚੀਜ਼ ਹੈਗੀ ਆ, ਕਾਟਨ ਦੀ ਫਰੋਕ ਆਏਗੀ, ਕਾਟਨ ਦਾ ਹੀ ਦੁਪੱਟਾ ਆਊਗਾ ਤੇ ਕਾਟਨ ਦਾ ਹੀ ਪਜਾਮਾ ਹੋਏਗਾ। ਗਰਮੀਆਂ ਲਈ ਵੀ ਨਾਲੇ ਲਾਈਟ weight ਚੀਜ਼ ਹੈ, ਜਿੱਦਾਂ ਮਰਜ਼ੀ ਪਾ ਲਓ। ਰੇਟ ਆਏਗਾ ਸਾਢੇ ਪੰਜ ਸੌ ਰੁਪਏ ਦਾ। ਨਾਲ ਇਹਦੇ ਆ ਮਿਆਨੀ ਵਾਲੇ ਪਜਾਮੇ ਹੋਣਗੇ, ਪੈਂਟ ਪਲਾਜ਼ੋ ਹੋਣਗੇ, ਸਾਈਜ਼ ਫ੍ਰੀ ਸਾਈਜ਼ ਹੋਣਗੇ।
ਸਾਢੇ ਤਿੰਨ ਸੌ ਰੁਪਏ ਦਾ।
ਇਹ ਸਾਢੇ ਪੰਜ ਸੌ ਦਾ ਫਰੋਕ ਆਏਗਾ।
ਅੱਛਾ
ਜਿਹੜਾ ਪਹਿਲਾਂ ਦਿਖਾਇਆ ਸੀ ਉਹ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈਗਾ ਪੂਰਾ।
ਅੱਛਾ ਜੀ, ਅੱਛਾ।
ਜੇ ਕਿਸੇ ਨੇ ਹੈਵੀ ਲੈਣੇ, ਜਿੱਦਾਂ ਫੈਂਸੀ ਵੈਰਾਈਟੀ ਲੈਣੀ ਹੈ, ਇੱਕ ਆਹ ਚੀਜ਼ਾਂ ਆਣਗੀਆਂ ਆਪਣੇ ਕੋਲੋਂ।
ਕਰੇਪ ਕਾਟਨ ਦਾ ਪੀਸ ਹੋਏਗਾ, ਸਟ੍ਰੇਟ ਕੁੜਤੀ ਹੋਏਗੀ। ਸਾਢੇ ਤਿੰਨ ਸੌ ਭਾਜੀ। ਆਹ ਇਹਦੇ ਔਰਗੈਂਜ਼ਾ ਦੁਪੱਟੇ ਆਣਗੇ ਵਧੀਆ ਦੇ ਵਿੱਚ। ਇਹ ਸਾਰੇ ਪਾਰਟੀ ਵੇਅਰ ਪੀਸ ਆਣਗੇ ਵੀਰੇ।
ਕੀ ਰੇਟ ਹੈ ਇਹਨਾਂ ਦਾ?
ਇਹ ਆਪਾਂ ਲਾਵਾਂਗੇ ਇੱਕੋ ਰੇਟ ਇੱਕ ਹਜ਼ਾਰ ਪੰਜਾਹ ਰੁਪਏ ਪੂਰਾ ਸੂਟ, ਪੂਰਾ ਵਧੀਆ ਚ ਹੋਏਗਾ।
ਇੱਕ ਹਜ਼ਾਰ ਪੰਜਾਹ ਰੁਪਏ ਦੀ ਰੇਂਜ।
ਨਾਲੇ ਦੁਪੱਟੇ ਦੀ ਤੁਸੀਂ ਆਹ ਚੀਜ਼ਾਂ ਦੇਖ ਲਓ, ਇੱਥੋਂ ਹੀ ਅੰਦਾਜ਼ਾ ਲਾ ਲਓ ਚੀਜ਼ ਦਾ, ਪੂਰੀ ਵਧੀਆ ਚ ਹੋਏਗੀ। ਜੇ ਕਿਸੇ ਨੇ ਔਰਗੈਂਜ਼ਾ ਦੁਪੱਟੇ ਦੇ ਵਿੱਚ ਲੈਣਾ, ਇੱਕ ਆਹ ਪੈਟਰਨ ਹੈਗਾ ਔਰਗੈਂਜ਼ਾ ਦੁਪੱਟੇ ਦੇ ਵਿੱਚ।
ਕੀ ਪ੍ਰਾਈਸ ਇਹਨਾਂ ਦੀ?
ਇਹ ਭਾਜੀ ਆਪਾਂ ਲਾਵਾਂਗੇ ਗਿਆਰਾਂ ਸੌ ਪੰਜਾਹ ਰੁਪਏ ਦਾ। ਜੇ ਤੁਹਾਡੀ ਕੋਈ ਵੀਡੀਓ ਲਾਈਕ ਕਰਕੇ ਆਏਗਾ, ਕਮੈਂਟ ਕਰਕੇ ਵਧੀਆ ਸੋਹਣਾ ਜਿਹਾ ਕਮੈਂਟ ਸਬਸਕ੍ਰਾਈਬ ਕਰਕੇ ਆਏਗਾ, ਉਹਨੂੰ ਆਪਾਂ ਇੱਕੋ ਰੇਟ ਲਾਵਾਂਗੇ ਹਜ਼ਾਰ ਰੁਪਏ ਦਾ ਪੂਰਾ ਸੂਟ।
ਲੋ ਜੀ, ਹਜ਼ਾਰ ਰੁਪਏ ਦਾ।
ਨਾਲ ਇਹਦੇ ਆਊਗਾ ਆ ਪਜਾਮਾ ਜੀ, ਪੈਂਟ ਪਲਾਜ਼ੋ ਹੋਏਗਾ, ਨਾਲ ਆ ਆਊਗਾ ਇਹਦਾ ਦੁਪੱਟਾ, ਦੁਪੱਟਾ ਵੀ ਔਰਗੈਂਜ਼ਾ ਹੋਏਗਾ, ਨਾਲ ਇਹਦੇ ਆ ਵਰਕ ਹੋਏਗਾ ਸਾਈਡ ਤੇ, ਆਹ ਚੀਜ਼ ਆਏਗੀ, ਪੂਰਾ ਸੈੱਟ ਹੋਏਗਾ।
ਠੀਕ ਹੈ। ਕਿੰਨਾ ਪ੍ਰਾਈਸ ਹੈ?
ਇਹ ਭਾਜੀ ਉੱਦਾਂ ਤਾਂ ਬਾਰਾਂ ਸੌ ਰੁਪਏ ਰੇਟ ਲਾਵਾਂਗੇ, ਜੇ ਤਾਂ ਤੁਹਾਡੀ ਕੋਈ ਵੀਡੀਓ ਲਾਈਕ ਕਰਕੇ ਸਬਸਕ੍ਰਾਈਬ ਕਰਕੇ ਸਾਨੂੰ ਦਿਖਾਏਗਾ, ਉਹਦੇ ਵਾਸਤੇ ਆਪਾਂ ਇੱਕ ਹਜ਼ਾਰ ਪੰਜਾਹ ਰੁਪਏ ਲਾਵਾਂਗੇ ਭਾਜੀ।
ਤੇ ਵੀਰੇ, ਦੇਖ ਰਹੇ ਵੀਰਾਂ ਨੂੰ, ਭੈਣਾਂ ਨੂੰ ਨਾ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਜੇ ਕਿਸੇ ਨੇ ਲੈਣਾ ਹੋਇਆ ਤਾਂ ਕਿੱਥੇ ਆਉਣਾ।
ਲੋਕੇਸ਼ਨ ਭਾਜੀ ਚੌੜਾ ਬਾਜ਼ਾਰ ਮੇਨ ਗਿਰਜਾਘਰ ਚੌਂਕ ਹੈ, ਨੀਅਰ ਬਾਟਾ ਸ਼ੋਰੂਮ, ਯਾਦ ਰੱਖਿਓ ਬਸ।
ਤੇ ਬਾਟਾ ਸ਼ੋਪ।
ਬਾਟਾ ਸ਼ੋਰੂਮ ਦੇ ਬਿਲਕੁਲ ਨਾਲ ਦੀ ਦੁਕਾਨ ਆਪਣੀ ਹੈ।
ਕੰਟੈਕਟ ਨੰਬਰ ਕੋਈ?
ਕੰਟੈਕਟ ਨੰਬਰ ਭਾਜੀ ਤਿਰਾਸੀ ਸੱਠ ਬੱਤੀ ਛੱਤੀ ਅਠਤਾਲੀ ਤੇ ਜਦੋਂ ਮਰਜ਼ੀ ਕਾਲ ਕਰੋ, ਕੋਈ ਵੀ ਇਨਕੁਆਇਰੀ, ਕੋਈ ਵੀ ਪੀਸ ਦੀ ਕੋਈ ਚੀਜ਼ ਪੁੱਛਣਾ, ਉੱਥੇ ਤੁਸੀਂ WhatsApp ਕਰ ਸਕਦੇ ਹੋ। ਜਦੋਂ ਕੰਪਲੇਂਟ ਵੱਲੋਂ ਕੋਈ ਨਹੀਂ ਆਣਾ ਭਾਜੀ, ਚੀਜ਼ਾਂ ਇੱਦਾਂ ਦੀ ਦਵਾਂਗੇ ਕਿ ਗਾਹਕ ਦੁਬਾਰਾ ਵੀ ਯਾਦ ਕਰੇਗਾ ਕਿ ਹਾਂ ਆਏ ਸੀ, ਇਹ ਵਿਜ਼ਿਟ ਕੀਤਾ ਤੇ ਭਾਜੀ ਵਧੀਆ ਲੱਗਿਆ ਸਾਨੂੰ।
ਕੋਈ ਕੰਪਲੇਂਟ ਤਾਂ ਨਹੀਂ? ਠੀਕ ਹੈ ਜੀ, ਧੰਨਵਾਦ।
ਓਕੇ ਵੱਡੇ ਭਾਜੀ। ਗਾਹਕ ਹੈ।
ਸੋ ਜੀ, ਜੇ ਤੁਸੀਂ ਪੈਸੇ ਲਾਉਣੇ ਆ ਨਾ ਤੇ ਸੇਲ ਦੇ ਵਿੱਚ ਲਾਉਣੇ ਆ, ਤਾਂ ਤੁਸੀਂ ਇਸ ਸ਼ਾਪ ਤੇ ਆ ਕੇ ਵਧੀਆ ਤੋਂ ਵਧੀਆ ਕੁਆਲਿਟੀ ਦੇ ਵਿੱਚ ਸੂਟ, ਬਲੇਜ਼ਰ, ਹੋਰ ਵੀ ਜੋ ਵੀ ਲੈਣੇ ਹੋਣਗੇ, ਤੁਸੀਂ ਇੱਥੋਂ ਲੈ ਸਕਦੇ ਹੋ। ਬੈਸਟ ਕੁਆਲਿਟੀ ਦੇ ਵਿੱਚ ਤੁਹਾਨੂੰ ਇੱਥੋਂ ਸਮਾਨ ਮਿਲੇਗਾ। ਤੇ ਵੀਰ ਨੇ ਦਿਖਾਇਆ ਨਾ, ਸੂਟ ਦਿਖਾਇਆ ਤੁਹਾਨੂੰ ਤਿੰਨ ਸੌ, ਢਾਈ ਸੌ, ਇਸ ਤੋਂ ਉੱਪਰ ਜਿੰਨਾ ਹਾਵੀ ਰੇਟ ਤੁਸੀਂ ਲਾਉਣਾ ਚਾਹੁੰਦੇ ਹੋ ਹਨਾ, ਖਰੀਦਣਾ ਚਾਹੁੰਦੇ ਹੋ, ਤਾਂ ਤੁਸੀਂ ਇੱਥੋਂ ਖਰੀਦ ਸਕਦੇ ਹੋ। ਸੋ ਸਾਡਾ ਅੱਜ ਦਾ video Ludhiana Sunday sale market ਦਾ ਵੀਡੀਓ ਇੱਥੇ ਤੱਕ ਦਾ ਹੀ। ਮਿਲਦੇ ਆ ਫਿਰ ਤੋਂ ਇੱਕ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੇਂ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।